ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ। ਮੱਕੀ ਬਾਈ ਸਨੀ ਕੋਲ ਆਏ ਵੇ ਤੇ ਰਾਤ ਨੂੰ ਕੰਮ ਚੱਲ ਰਿਹਾ ਤੇ ਸਵੇਰ ਦੇ ਆਪਾਂ ਇੱਕ ਕੰਮ ਹੀ ਗਏ ਵੇ ਤੇ ਉਹਦੇ ਬਾਅਦ ਹੁਣ ਅੱਜ ਵੀ ਨਾਲ ਫੇਰ ਆਏ ਆ। ਰਾਤ ਦਾ ਟਾਈਮ ਹੋ ਗਿਆ ਬਾਈ, ਕੰਮ ਮਾਰੋ ਮਾਰ ਚੱਲ ਰਿਹਾ ਅਜੇ ਵੀ ਬਕਸੇ ਦਾ। ਲਓ ਕਰੋ ਚੈੱਕ। ਕੱਲ ਫੀਟਿੰਗ ਫੂਟਿੰਗ ਕਰਦੇ ਤੁਸੀਂ ਹੱਛਵੀਰ ਵਾਲੇ ਬਲੌਗ 'ਚ ਦੇਖਿਆ ਹੀ ਹੋਣਾ ਮਲਕੀਤ ਬਾਈ 'ਚ। ਬਾਕੀ ਤੁਸੀਂ ਬਲੌਗ 'ਚ ਦੇਖ ਹੀ ਲਿਆ ਤਾਂ ਕੱਲ ਕੰਮ ਚੱਲਦਾ ਤੇ ਹਾਂ ਲੱਗ ਜਾ ਕੰਮ ਕਰਿਆ ਇਹਨਾਂ ਨੇ ਭਾਈ। ਹੁਣ ਚਾਰ ਸਪੀਕਰ ਦਾ ਪਾਏ ਤੇ ਤੇ ਚਾਰ ਬੇਸਾਂ ਕਰਤੀਆਂ। ਬਾਕੀ ਸਾਈਡਾਂ 'ਤੇ ਸਪੀਕਰ ਲਾਏ ਤੇ ਕੱਲ ਬਾਈ ਮੈਂ ਇਹਨਾਂ ਨੂੰ ਕਹੀ ਗਿਆ ਵੀ ਲੋਟ ਨਹੀਂ ਆਉਣਾ ਕੰਮ, ਇਹ ਕਹਿੰਦੇ ਤੇ ਵੀ ਅਸੀਂ ਚਾਰੇ ਪਾਸੇ ਕਵਰ ਕਰ ਦੇਣਾ, ਜੂ ਢਕਣਾ ਇਹ। ਮੈਨੂੰ ਕਿਹਾ ਵੀ ਬਹੁਤ ਬੜਾ ਹੀ ਹੋ ਜਾਣਾ ਬਕਸਾ ਜ਼ਿਆਦਾ ਹੀ ਤੇਰਾ, ਵੀ ਕੰਮ ਨੂੰ ਥੋੜ੍ਹੀ ਜਿਹੀ ਦਿੱਕਤ ਕਰੂੰਗਾ। ਕੱਲ੍ਹ ਇਹ ਮੰਨੇ ਨਹੀਂ। ਫਿਰ ਉਹਤੇ ਬਾਅਦ ਅੱਜ ਜਦ ਲਾ ਲੂ ਕੇ ਦੇਖਿਆ ਫਿਰ ਖਾਸਾ ਸਮਾਨ ਜਿਹਾ ਪੈਂਦਾ ਇਹਦਾ, ਤੇ ਹੁਣ ਚੇਂਜ ਕਰਤਾ। ਹੁਣ ਆਪਾਂ ਨੇ ਜੂ ਦੇ ਬਰਾਬਰ ਹੀ ਕਰਿਆ ਆ, ਜੂ ਦੇ ਬਰਾਬਰ ਚੱਕਤਾ, ਉਰੇ ਸਪੀਕਰ ਕੱਢਤੇ, ਉਹ ਆਪਣੇ ਸੀਲਿੰਗ ਦੇ ਵਿੱਚ ਲਾਉਣੇ ਆ। ਬਾਕੀ ਹੁਣ ਆਹ ਬਣਾਤਾ, ਇਹਦੀ ਫਰੇਮਾਂ ਫਰੂਮਾਂ ਜੇ ਹੋਰ ਲੱਗਣੀਆਂ, ਫਿਰ ਫਰੰਟ ਤੇ ਵੀ ਲੱਗਣੀ ਫਰੇਮ ਅਜੇ, ਫਰੇਮਾਂ ਦਾ ਕੰਮ ਰਹਿ ਗਿਆ। ਨੋਬੋ ਭਾਈ ਤਿੰਨ ਦਿਨ ਹੋ ਗਿਆ ਉਰੀ ਖੜਾ, ਉੱਧਰ ਉਹ ਲੱਗਿਆ ਪਿਆ। ਉਹ ਆ ਜਾ ਯਾਰ ਕਰ ਕੰਮ। ਬਾਕੀ ਸਿਸਟਮ ਵੱਜਿਆ ਬਹੁਤ ਸੋਹਣਾ ਬਾਈ, ਬਹੁਤ ਜ਼ਿਆਦਾ ਹੀ। ਆਪਣੇ ਵਾਲੇ ਤੇ ਵੀ ਤੁਸੀਂ ਐਂ ਦੇਖ ਲਓ ਵੀ ਪੰਦਰਾਂ ਵੀਹ ਪਰਸੈਂਟ ਉੱਪਰ ਚੱਲ ਰਿਹਾ, ਵੀ ਇੰਨਾ ਵਧੀਆ ਵੱਜਦਾ ਸਿਸਟਮ, ਕਿਉਂਕਿ ਡੈਕ ਬਹੁਤ ਹੈਵੀ ਤਾਂ ਆਪਾਂ ਨੇ ਕੱਲ੍ਹ ਵੀ ਤੁਹਾਨੂੰ ਦੱਸਿਆ ਜਿਵੇਂ। ਤੇ ਫਿਟਿੰਗ ਬਹੁਤ ਸੋਹਣੀ ਹੋਈ ਆ ਬਕਸੇ ਦੀ। ਤੇ ਚੌਰਸ ਬਕਸਾ ਇਹ ਤਾਂ ਬਾਈ ਦਿਖਣਾ ਹੀ ਨਹੀਂ ਹੈਗਾ ਇਹਨਾਂ ਨੇ। ਆਪਾਂ ਬਾਈ ਦਾ ਵੀ ਕਮੈਂਟ ਆ ਵੀ ਚੌਰਸ ਵਧੀਆ ਲੱਗਦਾ, ਕਿਹਾ ਬਾਈ ਮੈਂ ਵੀ ਤਾਂ ਗਲਾਈ 'ਚ, ਪਰ ਇਹਨਾਂ ਨੇ ਕਿਹਾ ਨਹੀਂ ਅਸੀਂ ਚੌਰਸ ਕਰਨਾ। ਮੈਂ ਕਿਹਾ ਚਲੋ ਦੇਖ ਲਓ ਜਿਵੇਂ ਲੋਟ ਲੱਗਦਾ। ਬਾਕੀ ਹੁਣ ਫਰੇਮਾਂ ਫਰੂਮਾਂ ਲਾ ਕੇ ਗੱਲਬਾਤ ਬਣਨੀ ਆ ਸੀਲਿੰਗ ਤੇ ਕੰਮ ਰਹਿੰਦਾ ਹਜੇ। ਫਰੇਮਾਂ ਫਰੂਮਾਂ, ਲਾਈਟ ਇੱਕ ਬਹੁਤ ਤੰਗ ਕਰਦੀ ਆ ਆਪਾਂ ਨੂੰ ਉਰੇ, ਥੋੜ੍ਹੀ ਦਿੱਕਤ ਕਰਦੀ ਆ। ਬਾਕੀ ਹੁਣ ਆਹ ਕੰਮ ਰਹਿ ਗਿਆ ਫਰੇਮਾਂ ਤੇ ਮਿਲਾਉਣੇ। ਬਾਕੀ ਹੱਛ ਵੀ ਨਾਲ ਮਾਰਕੀਟ ਬੰਦ ਹੋ ਗਈ ਸਾਰੀ, ਪਰ ਕੰਮ ਇਹਦਾ ਫੇਰ ਚੱਲ ਰਿਹਾ, ਕਿਉਂਕਿ ਦਿਨ ਰਾਤ ਲਾਉਂਗੇ ਮਾੜੀ ਤਾਂ ਹੀ ਕੰਮ ਚੱਲਣਾ। ਆਪਾਂ ਵੀ ਹੁਣੀ ਹੋਏ ਤੇ ਵਿਹਲੇ, ਫਿਰ ਉੱਧਰ ਤੇ ਕੰਮ ਕੁੰਮ ਨਿਬੇੜ ਕੇ ਹੁਣ ਆਏ ਆ ਉਰੇ ਨੂੰ। ਸਵੇਰ ਦਾ ਹੱਛ ਵੀ ਤਾਂ ਉਰੇ ਆਹ ਬਕਸਾ ਬਣਾ ਰਿਹਾ ਮਨੀ। ਕਿਆ ਹਾਲ ਆ ਮੁੰਡਿਆ?
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹਾਂ, ਕਿਵੇਂ ਚੱਲਦਾ ਕੰਮ?
ਕੰਮ ਨੌ ਵੱਜ ਚੱਲੇ ਰਾਤ ਦੇ ਚੱਲਦਾ ਹਲੇ, ਮਾਰਕੀਟ ਬੰਦ ਹੋ ਗਈ ਸਾਰੀ।
ਹੂੰ ਹੂੰ
ਮੈਂ ਹੁਣ ਭਾਈ ਲੈ ਕੇ ਜਾਣਾ ਟਰੈਕਟਰ ਮੈਂ ਅੱਜ ਤੜਕੇ ਚਾਰ ਵਜੇ।
ਤੜਕੇ ਚਾਰ ਵਜੇ
ਪਰਸੋਂ ਦਊਂਗਾ ਟਰੈਕਟਰ ਦਾ ਜਿੱਥੇ ਤੱਕ ਮੈਨੂੰ ਲੱਗਦਾ ਇਹ ਹਲੇ।
ਯਾਰ ਕੰਮ ਹੈ ਹੀ ਬਹੁਤ ਆ।
ਕੰਮ ਸਾਲਾ ਬਰੀਕੀ ਜ਼ਿਆਦਾ ਹੈ। ਕੰਮ ਤਾਂ ਇਹਨੇ ਕਰਤਾ ਤਾਂ ਅੱਜ ਫਰੇਮਾਂ ਵਾਲਾ, ਉਹ ਸਾਲਾ ਜਕੜ ਜਾਮਾ ਜਿਹਾ ਜ਼ਿਆਦਾ ਹੋ ਗਿਆ।
ਹਾਂ,
ਮਹਾ ਯਾਰ ਓਵਰ ਹੋ ਜਾਣਾ ਕੰਮ ਜ਼ਿਆਦਾ।
ਮੈਂ ਤਾਂ ਤਾਂ ਹੀ ਮੈਂ
ਹੈ ਚੀਜ਼ ਸੋਹਣੀ ਬਣਾਈ ਤੀ ਨੇ, ਮਹਾ ਯਾਰ ਟਰੈਕਟਰ ਖੇਤੀ ਨੂੰ ਚੱਲਣਾ, ਕਿਹੜਾ ਖੜਨਾ ਕੋਈ ਸ਼ੌਂਕੀ
ਉਹ ਯਾਰ ਉਹ ਪਤਾ ਕਿਆ ਦਾ
ਬਾਈ ਮੈਂ ਮੈਂ
ਗੇੜੇ ਨੂੰ।
ਉਹ ਪਤਾ ਕਿਆ ਦਾ ਬਣਾਉਣਾ ਤਾਂ ਸੀ ਛੋਟੀ ਚੀਜ਼, ਉਹ ਸਾਲਾ ਬੜੀ ਚੀਜ਼ ਬਣ ਗਈ।
ਪਹਿਲਾਂ ਲਾਇਆ ਹੀ ਤਾਂ।
ਹਾਂ, ਜ਼ਿਆਦਾ ਬੜਾ ਹੋ ਗਿਆ।
ਮੇਰੀ ਗੱਲ ਸੁਣ, ਮੈਂ
ਪਰ ਬੰਦਾ ਆਏ ਆ ਵੀ ਇਮਾਨਦਾਰੀ ਦੇਖ ਲੈ, ਕਹਿੰਦਾ ਸੋਹਣਾ ਨਹੀਂ ਲੱਗਿਆ ਮੈਂ ਨਾ, ਜਦੇ ਫੇਰ ਪੜਦਾ ਸਾਰਾ ਕੁਝ, ਕਹਿੰਦਾ ਕੋਈ ਨਾ ਦੁਬਾਰੇ ਬਣਾ ਦਿੰਦੇ ਆ।
ਸੁਣ, ਚੱਲ
ਜਦੇ ਫਰੇਮਾਂ ਵੱਢ ਕੇ ਜਦੇ ਉਹਦੇ ਹੁਣ ਫਿਟਿੰਗ ਸਹੀ ਹੋਈ ਆ।
ਆਪ ਆਪਣੇ ਬੰਦੇ ਦਾ ਆਹੀ ਫਾਇਦਾ ਹੁੰਦਾ।
ਹਾਂ,
ਇੱਕ ਹੋਰ ਆ ਚ ਵੀ ਮੈਂ ਤੁਹਾਨੂੰ ਦੱਸਦਾ ਬਾਈ,
ਉਹ ਚੱਕਰ ਦੱਸਾਂ ਕਿਆ ਯਾਰ, ਜ਼ਿਆਦਾ ਬਾਹਰ ਨਿਕਲਦਾ ਤਾਂ ਓਵਰ ਬਣਦਾ ਤਾਂ ਯਾਰ, ਮੈਂ ਰਹਿਣ ਦੇ ਯਾਰ।
ਉਹ ਨਹੀਂ ਇਹ ਜਿੱਕਣਾ ਇਹ ਪਤਾ ਕਿਵੇਂ ਟਰੈਕਟਰ ਤਿਆਰ ਕਰਦਾ ਤਾ, ਜਿੱਕਣਾ ਵੀ ਇਹਦੇ ਕੋਲ ਫੋੜ ਆਇਆ ਤਾਂ ਨਾ ਵੀ ਫੋੜ ਨੂੰ ਜਿੰਨਾ ਮਰਜ਼ੀ ਕੁਛ ਕਰੀ ਜਾ, ਕੋਈ ਚੱਕਰ ਨਹੀਂ, ਅਗਲਾ ਕੰਮ ਨਹੀਂ ਲੈਣਾ ਤਾਂ ਟੌਰ ਵਾਲਾ ਹੀ ਤਾਂ ਉਹਦੇ ਪਰ ਕੰਮ ਵਧੀਆ ਲੱਗਦਾ, ਉਹ ਐ ਨਹੀਂ ਕੰਮ ਨਹੀਂ ਮਾੜਾ।
ਹੂੰ ਹੂੰ ਹਾਂ, ਉਹੀ ਆ, ਹੁਣ ਆਪਾਂ ਤਾਂ ਕੰਮ ਲੈਣਾ ਯਾਰ ਇਹਦੇ ਟਰੈਕਟਰ ਦੇ
ਹਾਂ ਹੁਣ ਮੇਰੇ ਨਾਲ ਬੀਤ ਲਈ ਪਹਿਲਾਂ,
ਆ। ਤੇਰੇ ਦੇਖ ਲੈ ਕਿੱਡਾ ਉਹੀ ਕੋ ਬਣ ਗਿਆ ਦਾ
ਮੈਂ ਇਹਨੂੰ ਕਹੀ ਗਿਆ, ਮੈਂ ਕਿਹਾ ਬਾਈ ਕਸਮਾਨ ਜ਼ਿਆਦਾ ਪੈ ਇਹਨੇ ਕਰੀ ਮਰਜ਼ੀ ਆ ਉਹਦੇ 'ਚ ਵੀ।
ਸੰਨੀ, ਉਹੀ ਕੋ ਬਣ ਗਿਆ ਦਾ।
ਉਹ ਯਾਰ ਪਤਾ ਕਿਆ ਗੱਲ ਆ, ਮੈਂ ਤੈਨੂੰ ਦੱਸ ਗੱਲ ਪਤਾ ਕਿਆ ਹੋਈ ਆ, ਸੁਣ ਮੇਰੀ ਗੱਲ।
ਹਾਂ ਦੱਸ,
ਜਿਹੜਾ ਫੋੜ ਆ ਉਹ ਫਿਰ ਵੀ ਸੋਹਣਾ ਲੱਗਦਾ, ਪਤਾ ਕਾਤੇ? ਇਹ ਮੈਨੂੰ ਇਹ ਮੈਨੂੰ ਪਤਾ ਕਾਤੇ ਨਹੀਂ ਵਧੀਆ ਲੱਗਿਆ, ਮੈਂ ਕਾਤੇ ਕਰਤਾ ਉਹ। ਇਹ ਨਾ ਯਾਰ ਚੌੜਾ ਹੋ ਗਿਆ ਜ਼ਿਆਦਾ, ਸਾਈਜ਼ ਨੂੰ ਘੱਟ ਹੋ ਗਿਆ, ਮੈਂਡੂ
ਹਾਂ, ਜ਼ਿਆਦਾ ਹੋ ਗਿਆ, ਬਸ ਆ ਚੱਕਰ ਹੋਇਆ,
ਗੱਠੂ ਜਿਹਾ ਬਣ ਗਿਆ।
ਬਾਕਸ ਜਿਹਾ ਬਣ ਗਿਆ ਤਾਂ ਲੰਬਾ ਜਿਹਾ।
ਬਹੁਤ ਚੌੜਾ ਹੋ ਗਿਆ ਤਾਂ।
ਮੈਂ ਤੁਹਾਨੂੰ ਉਦਣ ਕਹੀ ਆ ਗੱਲ, ਮੈਂ ਕਿਹਾ ਨਹੀਂ ਚੰਗਾ ਲੱਗਾ ਉਹ ਨਹੀਂ ਅੱਜ
ਉਹ ਨਹੀਂ ਯਾਰ ਪਤਾ ਜਾਂਚ ਜਾਣਾ ਤਾਂ ਜੇ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਫਰੇਮ
ਹੁਣ ਦੇਖ ਕਿਆ ਸੋਹਣਾ ਲੱਗਦਾ, ਹੁਣ ਲੱਗਦੀ ਚੀਜ਼।
ਸਿੰਪਲ ਸਿੰਪਲ ਦਾ ਨਾਲੇ।
ਹਾਂ, ਦੇਖ ਕਿਆ ਸੋਹਣੀ ਲੱਗਦੀ ਚੀਜ਼, ਨਾਲੇ ਐ ਟੇਪਰ ਕਰੀ ਪਿੱਛੇ ਨੂੰ।
ਇਹ ਇਹ
ਮੈਂ ਤੁਹਾਨੂੰ ਉਹੀ ਉਦਣ ਦਾ ਕਹੀ ਗਿਆ, ਮੇਰੇ ਨਾਲ ਬੀਤ ਲਈ ਬਾਈ, ਮੈਂ ਸਾਰਾ ਪੱਟ ਕੇ ਦੁਬਾਰੇ ਲਾਉਣਾ ਪੈ ਗਿਆ ਮੈਨੂੰ।
ਯਾਰ
ਮੇਰਾ ਦੇਖ ਲੈ ਬਕਸਾ ਵੀ ਨਵਾਂ ਬਣਿਆ ਅੱਜ ਵੀਰ।
ਤਾਂ ਉਹਦੇ ਹੁਣ ਚੱਲਦੀ ਤਿਆਰੀ ਨਾਲ ਦੀ ਨਾਲ।
ਮੈਂ ਇਹਨੂੰ ਪੁੱਛਿਆ ਨਹੀਂ, ਮੈਂ ਇਹਨੂੰ ਪੁੱਛਿਆ ਨਹੀਂ, ਮੈਂ ਕਿਹਾ ਜੂ ਪੈਪ ਢੱਕਣਾ ਹੈ, ਕਹਿੰਦਾ ਢੱਕਣਾ ਹੈ।
ਇਹਨੇ ਮੈਨੂੰ ਪੁੱਛਿਆ, ਕਹਿੰਦਾ ਕਹਿੰਦਾ ਠੀਕ ਆ। ਉਹ ਮੈਨੂੰ ਤਾਂ ਪਤਾ ਵੀ ਐਡਾ ਚੱਕਰ ਜਾਮਾ ਬਣ ਜਾਣਾ।
ਉਹ ਐ ਨੂੰ ਹਾਂ ਮੈਂ ਉਧਰ ਤਾਂ ਹੀ
ਜੂ ਪਾਈਪ ਤੇ ਵੀ ਤਿੰਨ ਉਂਗਲੀਆਂ ਐ ਪੈਂਦੀਆਂ ਦੀਆਂ, ਹੁਣ ਦੇਖ ਲੈ ਕਿੱਥੇ ਆ ਗਿਆ ਤਾਂ ਉਹ।
ਪੈਣੀ ਤੇ
ਉਹ ਯਾਰ ਉਹਦਾ ਪੈਣਾ ਹੀ ਤਾਂ ਉਹਦਾ ਇਹਨੂੰ ਵੀ ਦੇਖਦਾ ਤਾਂ ਤੂੰ ਹੀ ਕਹੀ ਗਿਆ ਜੂ ਪੈਪ ਢੱਕਣਾ ਹੈ ਇਹ
ਕੌਣ, ਮੈਨੂੰ ਤਾਂ ਕਿਹਾ ਹੀ ਤਾਂ ਉਦਣ, ਮੈਂ ਕਿਹਾ ਲੋਟ ਨਹੀਂ ਆਉਣਾ ਕੰਮ।
ਉਹ ਜੂ ਪਾਈਪ ਦਿਖਣ ਦੇ ਹੁਣ, ਜੂ ਪਾਈਪ ਹੁਣ ਬਰਾਬਰ ਐ ਜੂ ਪਾਈਪ ਦੇ
ਹਾਂ
ਬਸ ਫਿਰ ਜਿਹੜਾ ਉਹਦਾ ਵੀ ਆ ਬਾਈ ਦਾ ਵੀ ਤਾਂ ਬਰਾਬਰ ਹੀ ਬਣਾਇਆ ਹੋਇਆ ਤਾਂ।
ਬਾਹੂ, ਠੀਕ ਆ ਚੀਜ਼।
ਫਿਰ
ਨਹੀਂ ਨਹੀਂ ਆਪਾਂ ਜੂ ਪੈਪ ਢੱਕਣਾ ਹੈ ਕਿਹਾ।
ਉਹ ਐ ਉਹ ਨਹੀਂ, ਇਹਨੂੰ ਅੱਜ ਦੇਖੇ ਤੇ ਚੀਜ਼ ਪਤਾ ਲੱਗਦੀ ਆ, ਇਹਨੇ ਦੇਖੀ ਵੀ ਨਹੀਂ, ਮੇਰੇ ਨਾਲ ਬੀਤ ਲਈ ਤੀ।
ਚੱਲ ਹੁਣ ਇੱਕ ਇਹਨੇ ਹੋਰ ਕੰਮ ਕਰਤਾ, ਹੁਣ ਚਾਰ ਸਪੀਕਰ ਦੀ ਛਤਰੀ ਚਲਾਉਣੇ ਆ ਕਹਿੰਦਾ।
ਹਾਂ ਮੈਂ ਸੀਲਿੰਗ 'ਚ ਮੈਂ ਵੀ ਲਵਾਉਣੇ ਤੇ ਹੁਣ ਗਾਹਾਂ ਨੂੰ ਮੈਂ ਸੀਲਿੰਗ ਚੇਂਜ ਕਰੂੰਗਾ ਜਦ ਮੈਂ ਕਿਹਾ ਮੈਂ ਇਹਨੂੰ ਤਾਂ ਹੀ ਉਦਣ ਗਿਆ, ਮੈਂ ਸੀਲਿੰਗ ਚ ਲਾ ਦੇ, ਫਿਰ ਇਹ ਕਹਿੰਦਾ ਨਹੀਂ ਯਾਰ ਇਹ ਸਾਈਡ ਪਰ ਲਾ ਦਿੰਦੇ ਆ ਜਾਂ ਜੂ ਢਕਣਾ।
ਹਾਂ, ਕਹਿੰਦਾ ਸੀਲਿੰਗ ਚਲਾਉਂਗਾ ਚਾਰ ਸਪੀਕਰ, ਮੈਂ ਲਾ
ਚਲ ਉਹ ਤਾਂ ਉਹਦਾ ਕੋਈ ਰੌਲਾ ਨਹੀਂ, ਉਹ ਤਾਂ ਬਾਹਰੇ ਤੇ
ਸਾਈਡ ਪਰ ਲਾਏ ਦੇ ਨੇ ਤਾਂ ਹੀ। ਇਹਨੇ ਬਾਈ ਦੇ ਲਾ ਜਦੇ ਡੱਬਿਆਂ ਜੀਆਂ ਪੱਟਦੀਆਂ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਨਹੀਂ, ਕਹਿੰਦਾ ਲਾ ਦੂੰਗਾ ਤੇਰਾ ਪੱਟਦਾ ਮੇਰੇ।
ਹੂੰ ਜਿਹੜੀ
ਮੈਂ ਤਾਂ ਲੰਘ ਗਿਆ ਫਿਰ ਚਾਰ ਕੁ ਵਜੇ, ਮੇਰਾ ਮਨ ਜਿਹਾ ਖਰਾਬ ਹੋਇਆ ਦੇਖ ਕੇ। ਮੈਂ ਸਾਲਾ ਉਹੀ ਕੰਮ ਫੇਰ ਹੋ ਗਿਆ ਵੀ ਸਵੇਰ ਦੇ ਲੱਗੇ ਹੋਏ ਆ।
ਹੂੰ ਚੱਲ ਕੋਈ ਨੀ,
ਮੈਂ ਹੁਣ ਕਰੀ ਜਾਈ, ਮੈਂ ਤਾਂ ਚੱਲਿਆ।
ਆ ਲੱਗਿਆ ਵਾ ਜਦਾਂ ਹੀ ਆ ਬਣਾਤੀਆਂ,
ਹੋਰ ਆ ਇਹਨੇ ਮੇਰੇ ਆਉਂਦੇ ਨੂੰ ਪੱਟਤਾ ਸਾਰਾ, ਬਣਾਤੀਆਂ ਫਰੇਮਾਂ ਜੀਆਂ।
ਆ ਬਣਾਤੀਆਂ ਬਾਈ ਫਰੇਮਾਂ ਸਾਈਡਾਂ ਪਰ, ਬਾਕੀ ਕਸਮਾਨ ਪੈ ਜਾਂਦਾ।
ਉਹਦੇ ਨਾਲ ਬੰਦੇ ਜ਼ਿਆਦਾ ਹੋ ਜਾਂਦੇ ਆ ਉਰੇ, ਕਸਮਾਨ ਪੈ ਜਾਂਦਾ ਬੰਦੇ। ਮੈਂ ਕਹਿੰਦਾ ਜਦ ਵੀ ਦਸ ਹੋਣੇ, ਮੈਂ ਬੰਦੇ ਜ਼ਿਆਦਾ ਹੋ ਜਾਂਦੇ, ਫਿਰ ਬੰਦੇ ਦਾ ਦਿਮਾਗ ਕੰਮ ਕਰਨੇ ਤੇ ਹਟ ਜਾਂਦਾ।
ਓ ਯਾਰ ਨਹੀਂ ਯਾਰ, ਇੱਕ ਦੀ ਸਲਾਹ ਲਊਂਗਾ ਦੂਆ, ਉਹ ਨਹੀਂ ਨਹੀਂ ਜੱਚਦਾ ਏ ਬਸ ਠੀਕ ਆ।
ਮੈਂ ਨਾਲ ਹੱਡ ਬੀਤੀ ਆ ਭਾਈ, ਹੁਣ ਤੂੰ ਕਹਾਂ ਨੂੰ ਆਪ ਗਏ ਕਰੂੰਗਾ ਬਾਈ, ਚੌਰਸ ਨਾ ਇਕੜਾ ਕਰਾਇਓ।
ਨਾ ਠੀਕ ਬਣਾਤਾ ਹੁਣ ਤਾਂ
ਹੁਣ ਤਾਂ ਵਧੀਆ, ਬਾਕੀ ਇਹਦੇ ਮੁਰਰੇ ਫਰੇਮ ਲੱਗਣੀ ਆ ਪਿੱਛੇ, ਗੱਲਬਾਤ ਐ ਸਿਰਾ ਹੋ ਜਾਣੀ। ਬਾਕੀ ਉਹ ਮਲਕੀਤ ਬਾਈ ਲੱਗਣਾ ਜਿੱਥੇ ਲੋਗੋ ਭਾਈ, ਉਹ ਸਾਈਜ਼ ਘੱਟ ਹੋ ਰਿਹਾ।
ਲੈ ਬਈ ਆਹ ਬਣਾਤਾ ਜੀ।
ਭੈਣ ਬੜਾ ਨਿਕਲ ਗਿਆ,
ਹਾਂ,
ਬੜਾ ਨਿਕਲ ਗਿਆ।
ਕਿਆ ਬੜਾ ਨਿਕਲ ਗਿਆ,
ਥੱਲੇ ਨੂੰ ਛੱਡਦੀ ਦੰਦ ਜੇ ਥੋੜੇ ਥੋੜੇ ਜੇ
ਉਹ ਤਾਂ ਰਹਿ ਜਾਣੇ, ਕੋਈ ਚੱਕਰ ਨਹੀਂ।
ਉੱਪਰ ਪੂਰਾ ਕਰ ਲੈ, ਜੇ ਦੰਦ ਜਾਂ ਥੱਲੇ ਨੂੰ ਲੜਕ ਵੀ ਗਿਆ ਕੋਈ ਚੱਕਰ ਨਹੀਂ।
ਚਾਹੇ ਕਿੱਲੀ ਵੱਧ ਹੋਈ ਮੈਨੂੰ ਦੰਦਾ ਨਹੀਂ ਪਈ।
ਹੈਂ
ਮੇਰੇ ਕਿੱਲ ਵੱਜੀ, ਮੈਨੂੰ ਦੰਦਾ ਨਹੀਂ ਪਈ।
ਕਿਆ
ਯਾਰ ਦੰਦ ਜੇ ਵੜਦੀ ਏ ਨਹੀਂ।
ਤੇ ਨਹੀਂ ਨਹੀਂ ਨਹੀਂ, ਕੁਛ ਨਹੀਂ ਛੇੜਨਾ, ਇੰਨੇ ਕੁ ਰੱਖਣੇ ਅਸੀਂ।
ਉਹ ਠੀਕ ਆ, ਰਹਿਣ ਦੇ ਥੱਲੇ ਨੂੰ ਦੰਦ।
ਹਟ ਜਾ, ਕਾਜ ਕਰ ਲੈਂਦੇ ਮੈਨੂੰ, ਮੱਛਰ ਲੜ ਗਿਆ ਭੈਣ ਨੂੰ।
ਸਾਲਾ ਖੁਸ਼ ਹੋਇਆ ਹੋਇਆ ਵੀ ਹੁਣ ਵਧੀਆ ਬਣ ਗਿਆ ਡਿਜ਼ਾਈਨ।
ਵਧੀਆ ਬਣਿਆ ਹੁਣ, ਹੁਣ ਲੱਗਿਆ ਕੰਮ ਤਸੱਲੀ ਵਾਲਾ ਦਾ। ਬਾਕੀ
ਲੋਗੋ ਗੋਲ ਲੱਗਣਾ ਹੈ ਯਾਰ, ਲੋਗੋ ਗੋਲ ਲੱਗਣਾ, ਢੰਗ ਨਾਲ ਲਾਉਂਗੇ।
ਹੈਂ ਮੇਰੀ ਗੱਲ ਤਾਂ ਸੁਣ, ਆਪਾਂ ਨੇ ਪਤਾ ਕਿਆ ਲਾਉਣਾ ਏ? ਉਰੇ ਤਾਂ ਲਾ ਦੇਣਾ ਚਾਚੇ ਵਾਲਾ ਲੋਗੋ, ਠੀਕ ਆ, ਜਿੱਡਾ ਕਾ ਆ ਗਿਆ।
ਹੂੰ
ਥੱਲੇ ਆਪਾਂ ਨੇ ਜੋ ਉਰੇ ਲਿਖ ਦੂੰਗੇ ਮਲਕੀਤ ਬਾਈ,
ਮਲਕੀਤ ਬਾਈ ਤਾਂ ਉੱਪਰ ਲਿਖਾਉਣਾ ਪੇਟੀ 'ਤੇ।
ਚੋ ਉੱਪਰ ਲਿਖ ਲਈ ਉਰੇ ਆਪਾਂ ਨੇ, ਜਾਂ ਫਿਰ ਫਾਰਮਿੰਗ ਵਾਲਾ ਉਹ ਬਣਾ ਦੇਣੇ ਬੋਲਦੇ ਜਿਹੇ ਜਿਹੜੇ ਤੁਰਦੇ ਹੁੰਦੇ, ਉਹ ਮੈਂ ਆਪੇ ਕਰਾ ਦੇਣਾ, ਉਹਦੀ ਛੱਡ ਦੇ ਤੂੰ ਟੈਨਸ਼ਨ।
ਚੱਲ ਕਰਾ ਦੀ ਫਿਰ ਪੂਰਾ ਕਰਾ ਦੀ।
ਭਾਈ ਐਂ ਦੇਖ ਦੂਖ।
ਪਹਿਲਾਂ ਕੱਪੜਾ ਤਾਂ ਲਾ ਲੈ,
ਨਹੀਂ, ਕੱਪੜਾ ਬਾਅਦ ਚੋਂ, ਹਜੇ ਇਹਦੀ ਕਟਿੰਗ ਹੋਣੀ ਹੈ ਥੱਲੇ ਵਾਲੇ ਦੀ। ਆਹ ਵਿੱਚ ਵਾਲਾ, ਆਹ ਵਿੱਚ ਵਾਲਾ ਵੱਢ ਹੋਣਾ, ਫਿਰ ਫੋਟੋ ਲੱਗਣੀ, ਫਿਰ ਇਹਦੇ ਪਰ ਇਹ ਫਿੱਟ ਆਉਣਾ।
ਇਹ ਵੀ ਤਾਂ ਸੇਮ ਦਾ ਹੀ ਘੱਟ ਹੋਣਾ। ਆ ਵੀ ਤਾਂ ਫੋਟੋ ਲੱਗਣੀ
ਖਾਸਾ ਕੰਮ ਆ
ਕਰਕੇ ਜਾਊਂਗਾ, ਹਟਦਾ ਨਹੀਂ ਮੈਂ ਫੋਟੋ ਤਾਂ।
ਉਹ ਪਾੜ ਥੋੜਾ ਨਾ ਜਿੱਧਰ ਨੂੰ ਦੇਖੀ ਪਾ ਲਈ।
ਇਹ, ਇਹਦਾ ਵੀ ਉਹ ਕੰਮ ਆ ਜਦ ਆਪਾਂ ਇਹ ਉੱਠ
ਕਹਿੰਦਾ ਇਹ ਪਾੜ ਥੋੜੋ ਜਿੱਧਰ ਨੂੰ ਦੇਖਿਆ ਟਰੈਕਟਰ ਘੁਮਾ ਦੇਣਾ।
ਉਹੀ ਗਿਆ, ਇਹ ਪਾੜ ਥੋੜਾ ਨਾ।
ਵੀ ਵੀ ਇੱਕ ਹਲਾਈ ਵੱਧ ਆ ਜੂਗੀ ਐ।
ਹਾਂ
ਉਹ ਆਪਣਾ ਕੰਮ ਨਿਬੇੜਨ ਲੱਗਿਆ ਹੋਇਆ।
ਹੱਥ 'ਚ ਗੁਣ ਬਹੁਤ ਆ ਅੱਜ ਵੀਰੇ ਦੇ।
ਫਰਕ ਦੇਖ ਸਾਲਾ, ਬਾਕੇ ਦਾ ਰੰਗ ਕਿਹਾ ਜਿਹਾ ਤੇ ਕਿਹਾ ਜਿਹਾ ਬਣਦਾ ਜਾਂਦਾ
ਹਾਂ ਸਫਾਈ ਉਹ ਦੇਖ ਲਓ ਬਾਈ,
ਕੱਪੜੇ ਦੀ ਸਫਾਈ ਕਰਨੀ।
ਯਾਰ, ਮੈਂ ਕਹਿੰਦਾ ਕਹਿੰਦਾ ਤਾਂ ਹੋਰ ਕੁਝ ਲਾਈਓ ਨਾ ਪਿੱਛੇ ਬਸ।
ਸਫਾਈ ਸਫੂਈ ਕਿਵੇਂ ਦੇਖਦੇ ਕਿਵੇਂ।
ਨਹੀਂ ਹੋਰ ਇੱਥੇ ਕੁਝ ਲਾਉਣਾ ਡਿਜ਼ਾਈਨ ਨਹੀਂ ਕਰਨਾ।
ਨਹੀਂ ਨਹੀਂ ਨਹੀਂ,
ਮੈਂ ਕਹਿੰਦਾ ਉਰੇ ਛੋਟੀ ਜਿਹੀ ਚਾਹੀਦੀ ਆ ਪੀੜੀਆਂ ਲਾਈਟਾਂ।
ਚਲੋ ਦੇਖੂਗੇ ਆਪਾਂ ਜਦੇ ਯਾਰ, ਉਹਦਾ ਕਿਆ ਏ, ਉਹ ਤਾਂ ਛੋਟੀ ਚੀਜ਼ ਆ, ਉਹਦਾ ਜਦੇ ਬਣ ਜਾਣੀ ਆਪਣੀ।
ਸੋਹਣਾ ਜਿਹਾ ਬਣਾਈ, ਸੋਹਣਾ ਜਿਹਾ ਨਾ
ਤੂੰ ਆਹ ਕੰਮ ਕਰਦਾ ਏ ਲੈ।
ਫੰਗ ਜੇ ਲਾ ਦੀ, ਫੰਗ ਜੇ ਆਉਂਦੀ ਫੋਟੋ ਦਿਖਾਈ ਮੜੇ ਜੀ
ਚੱਲ ਇਹਨੂੰ ਹੁਣ ਇਹਨੂੰ ਕੱਪੜਾ ਲਾ, ਹੁਣ ਇਹਨੂੰ ਕੱਪੜਾ ਲਾ ਲਾ ਦੀ ਲਾ ਦੇ।
ਹੈਂ ਲਾ ਦਿੰਦਾ ਕੱਪੜਾ,
ਮੜੇ ਫੰਗ ਜੇ
ਕੱਪੜਾ ਵੜ ਦੇ ਮੈਨੂੰ। ਜੋ ਬਾਈ ਲਾਉਣਾ ਉਹ ਦੇਖਣ ਲੱਗੇ ਵੇ ਡਿਜ਼ਾਈਨਿੰਗ।
ਆਹਾ ਕਿਹਦੀਆਂ
ਤੇ ਬਾਕੀ ਹੁਣ ਆਪਾਂ ਕੱਪੜਾ ਕੁਪੜਾ ਲਾ ਦਈਏ, ਜਿੰਨਾ ਕੰਮ ਖਿੱਚਣ ਦਾ ਖਿੱਚਦੀ ਆ।
ਆ ਲਾ ਦੇ।
ਹੁਣ ਬਣੂ ਗੱਲ।
ਭੈਣ ਤੋਂ ਬਾਹਾਂ ਚੱਲਦੀ ਇੱਥੇ ਲੜੀ ਘੁੰਮੂਗੀ ਐ ਪੁੱਠਾ ਹੈ
ਪੁੱਠਾ ਲਾਤਾ, ਪੁੱਠਾ ਦੂਏ ਪਾਸੇ ਲਾ ਦੇਣਾ। ਹਾਂ
ਥੋੜਾ ਲੜ ਜਾਣੀ।
ਹੈ ਲੱਗਦੀ ਵਧੀਆ।
ਫੜ ਕੇ ਰੱਖੀ, ਦੇਖਦੇ ਡੀਲ ਪਾ ਕੇ ਮੈਂ ਫੜ ਕੇ ਖੜਾ ਰਹਾ ਸਾਰੀ ਰਾਤ, ਐਂ ਖੜਾ ਰਿਹਾ। ਜਾਂ ਟੇਪਰ ਵੱਜੇ, ਟੇਪਰ ਲੱਗਣੀ, ਫਿਰ ਗੱਲ ਬਣਨੀ ਹੋਰ।
ਕਰੂੰਗੇ ਕੁਛ,
ਠੀਕ ਆ, ਕੱਪੜਾ ਲਾ ਕੇ ਫਿੱਟ ਕਰ।
ਹਾਂ, ਆਪਣੀ ਫੋਟੋ ਲਵਾ ਏਦਾਂ ਬੈਠੇ ਦੀ।
ਅਸੀਂ ਨੀ ਲਾਉਣੀ, ਸਾਡਾ
ਹਲਾ ਲੋਗੋ ਲੋਗੋ ਬਣਾਉਣਾ ਸੀ, ਲੋਗੋ ਮਲਕੀਤ ਬਾਈ।
ਉਹਦਾ ਹੀ ਚੱਲਣਾ ਲੋਗੋ।
ਆ ਜਾਓ ਖੱਟੇ ਜੇ ਉੱਠ ਕੇ ਦਮਾ ਦਮ।
ਖੱਟਾ ਖੱਟਾ ਦਾ ਦੇ ਲਾ ਤੈਨੂੰ।
ਕਹਿ ਲੈਣ ਦੇ।
ਉਹ ਵੀ ਉਹ ਵੀ ਇਹ ਕੱਪੜੇ ਖੱਟੇ ਜਿਹੇ ਰੰਗ ਦੇ ਪਾ ਕੇ ਰੱਖਦਾ
ਟਾਈਮ ਆ ਹਾਲੇ ਦਾ, ਕੋਈ ਗੱਲ ਨਹੀਂ,
ਖੱਟੇ ਰੰਗ ਦੇ ਕੱਪੜੇ ਯਾਰ ਹੁਣ ਇਹੋ ਜਿਹੇ ਤਾਂ ਪਾਉਣੇ ਹੀ ਆ ਬੰਦੇ ਨੇ। ਕਿਹੜੇ ਖੱਟੇ ਰੰਗ ਆ?
ਕੋਈ ਗੱਲ ਨਹੀਂ, ਕਹਿ ਲੈਣ ਦੇ।
ਆਹ ਰੰਗ ਸਾਡੇ ਕਾਲੇ ਥੋੜੀ ਆ ਵੀ ਅਸੀਂ ਉਹ ਪਾਈਏ।
ਆ, ਉੱਬੜੇ ਹੋਏ ਪਹਾੜੇ ਵਾਂਗ ਪੈਂਦਾ।
ਚੱਲ ਚੱਲ
ਤੇਰਾਂ ਪਰਸੈਂਟ ਬੈਟਰੀ ਮੇਰੇ ਫੋਨ ਦੀ।
ਚੱਲ ਚੱਲ। ਉਹ ਬਈ ਇੱਕ ਕੱਪੜਾ ਲੱਗ ਗਿਆ, ਉਹ ਫਰੇਮ ਦਾ ਕੰਮ ਚੱਲ ਰਿਹਾ।
ਹੈਂ,
ਐਂ ਕੱਲੇ ਕੱਲੇ ਚੀਜ਼ ਨੂੰ ਕਰਨਾ ਪੈਂਦਾ।
ਗੁਲਾਬ ਦਾ
ਉਹਨੂੰ ਲਾਤਾ ਇੰਨਾ ਕੁ ਸਾਫ ਬਹੁਤ ਆ ਨਾ ਕੱਪੜਾ।
ਇਹ ਤਾਂ ਬਹੁਤ ਸਾਫ ਲਾਇਆ ਤੈਂ, ਇੰਨਾ ਸਾਫ ਤਾਂ ਕੋਈ ਲਾਉਂਦਾ ਨਹੀਂ ਉਹ।
ਆਹ ਦੇਖ ਲਓ, ਇਹਦੇ ਦੰਦ ਵੱਢੀ ਵੀ। ਆਹ ਦੇਖ ਲਓ ਦੰਦ ਵੱਢੀ, ਆਹ ਦੇਖ ਸਫਾਈ।
ਆ ਵੀ ਦੇਖੀ ਤੂੰ ਦੂਈ ਸਾਈਡ ਤੇ ਦਿਖਾਈ ਵੀ।
ਆਹ ਲਓ, ਇਹਨੂੰ ਲਾਤਾ ਕੱਪੜਾ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਆਪਾਂ ਨੇ ਤੇ ਉਹ ਲੱਗਿਆ ਸਾਨੂੰ। ਬਾਕੀ ਗਲਾ ਬਾਈ ਦਾ ਫੋਨ ਆ ਗਿਆ ਵਿੱਚ।
ਉਹ ਨਾ ਨਾ, ਮੈਂ ਤਾਂ ਇੱਥੇ ਦਾ ਉਹਦੇ ਕੋਲ ਆਇਆ ਤਾਂ ਅੱਜ ਫੇਰ ਨਾ ਨੌ ਨੌ ਵੱਜ ਗਏ ਅੱਜ
ਤੇ ਬਾਕੀ ਆਹ ਬਕਸੇ ਬੁਕਸੇ ਤਿਆਰ ਕਰੇ ਹੋਏ ਆ, ਵਿੱਚੇ ਕੰਮ ਹੋਰ ਆਉਂਦਾ ਬਈ, ਉਹ ਵੀ ਕੱਢਣਾ ਪੈਂਦਾ, ਕਿਉਂਕਿ ਜਿਹੜੇ ਪੱਕੇ ਬਕਸਿਆਂ ਵਾਲੇ ਲੱਗੇ ਹੋਏ ਆ।
ਲੱਗੇ ਹੋਏ ਆ। ਥੋੜਾ ਜਿਹਾ ਪਹਿਲਾਂ ਕੰਮ ਹੋਰ ਹੋ ਗਿਆ ਤਾਂ ਫਿਰ ਹੁਣ ਆਇਆ ਤੇ ਮੈਂ ਪਰਦੀਪ ਨੂੰ
ਹੁਣ ਆਹ ਬਕਸਾ ਕੱਲ੍ਹ ਬਣਾਇਆ ਰਾਤ ਨਾ, ਅੱਜ ਬਣਾਇਆ ਆਹ ਕੱਲ੍ਹ ਦੇ ਬਣਾਏ ਪਏ ਆ, ਅੱਧੇ ਭੇਜ ਤੇ, ਬਾਕੀ ਉਹ ਪੇਟੀਆਂ
ਜ਼ਿਆਦਾ ਬੜਾ ਬਣ ਗਿਆ ਇੰਨਾ ਲੱਗੇ।
ਜਿੰਨੇ ਮੂੰਹ ਤੇ ਉਨੀਆਂ ਸਲਾਮਾਂ।
ਪਈਆਂ। ਓਏ ਆਹ ਕਿਹਦੇ ਬਕਸੇ ਆ ਸਨੀ?
ਤਲਵੰਡੀ ਵਾਲੇ ਦੇ, ਤਲਵੰਡੀ ਵਾਲੇ ਨਾ ਭਰਾ, ਭੇਜਣੇ ਆ ਪੈਸੇ ਲੈਣੇ ਪਹਿਲਾਂ ਉਹਦੇ, ਤਾਂ ਭੇਜਣੇ।
ਹੈਂ, ਗਏ ਨਹੀਂ ਇਹ? ਅੱਛਾ ਠੀਕ ਠੀਕ ਹੈ, ਠੀਕ। ਤੇ ਬਾਕੀ ਹੁਣ ਆਹ ਮੁੰਡੇ ਦਾ ਕੰਮ ਚੱਲ ਰਿਹਾ।
ਇਹਦੇ ਤਾਂ ਕਿਤੇ ਬਲੌਗ ਵੀ ਨਾ ਦੇਖਦਾ ਹੋਵੇ ਆਪਣੇ।
ਨਾ ਨਾ ਕੋਈ
ਉਹ ਜ਼ਿਆਦਾ ਵਧੀਆ ਲੱਗਦਾ ਨਾ
ਤੇ ਬਾਕੀ ਹੁਣ ਕੰਮ ਚੱਲ ਰਿਹਾ, ਫਿਰ ਆਪਾਂ ਚੱਲੀਏ ਹੁਣ ਘਰ ਨੂੰ। ਦੇ ਇਜਾਜ਼ਤ। ਲਓ ਬਾਈ ਸਫਾਈ ਚੈੱਕ ਕਰੋ,
ਵਾਹ,
ਹਾਂ
ਅਜੇ ਪੱਲਾ ਦੇ ਦੇਖ ਕਿੰਨਾ ਸੋਹਣਾ ਲੱਗਦਾ ਹੁਣ।
ਦੇਖੋ ਕੱਪੜਾ
ਅੱਛਾ ਵੀਰ, ਇਹ ਕੱਲਾ ਹੀ ਕਾਲਾ ਕਰਨ ਨੂੰ ਫਿਰਦਾ।
ਹਾਂ ਹਾਂ, ਹੁਣ ਬਣ ਗਈ ਗੱਲ।
ਲੈ ਦੇਖ ਬਣ ਗਈ ਗੱਲ।
ਬਣ ਗਈ ਗੱਲ, ਫੜ ਕੇ
ਤੂੰ ਮੰਨ ਲਿਆ ਕਰ ਮੇਰੀ ਗੱਲ, ਤੈਨੂੰ ਦੱਸਾਂ ਮੈਂ।
ਉਹ ਉਹਦਾ ਇੱਕ ਮੈਂ ਤੇਰਾ ਹੱਥ ਵੀਰ ਕਰਕੇ ਕਰੀ ਜਾਂਦਾ
ਹੁਣ ਲਾ ਕੇ ਜਾਊਂਗਾ ਫਰੇਮ।
ਨਾ
ਹੈਲੋ, ਖੜ ਜਾ, ਮੈਨੂੰ ਆਪਣੇ ਫੋਨ ਤੇ ਪੈਸੇ ਪਾਉਣ ਦੇ ਪਹਿਲਾਂ।
ਹੋਰ ਨਹੀਂ ਰੇਂਜ ਹੈਗੀ ਅੰਦਰ। ਆਹ ਕਰਾ ਲਓ ਬਾਈ, ਆਹ ਦੇਖ ਲਓ ਕੰਮ।
ਤੂੰ ਖੜ ਜਾ, ਮੈਂ ਜੀ ਬੀ ਪਾ ਦਿੰਦਾ।
ਕੰਮ ਤਾਂ ਬਥੇਰਾ ਫੁਰਤੀਲਾ ਇਹ।
ਮਾਰਿਆ, ਜਿਵੇਂ ਉਹ ਕੀਰਤ ਪਰ ਨਿੰਬੂ ਪਾਣੀ ਜਿਹਾ ਬਣਾਉਂਦਾ ਸੀ।
ਕੀਰਤਪੁਰ ਵਾਲੇ ਦੀ ਰੀਤ।
ਬਾਅਦ ਚ ਆਏ ਸੁੱਟਣਾ ਉਹਦੇ ਸਮਾਨ।
ਕਈ ਵਾਰ ਕਿਸੇ ਦੇ ਗਲਾਸ 'ਚ ਕੱਢ ਦਿੰਦਾ ਉਹ।
ਫੋਟੋ ਫੇਰ ਕੱਲ੍ਹ ਨੂੰ ਕਢਾਉਣੀ ਦੇ ਦੀ ਉਹਨੂੰ।
ਫੋਟੋ ਤੁਸੀਂ ਦੇ ਕੇ ਆਇਓ ਕੱਲ ਨੂੰ ਜਾਇਓ।
ਅਸੀਂ ਆਹ ਫਰੇਮ ਹੀ ਲੈ ਜਾਣੀ ਨਾਲ, ਉੱਤੀ ਸਾਈਜ਼ ਬਣਵਾ ਕੇ ਉਹ ਹਿਸਾਬ ਨਾਲ ਕਰਾਉਂਗੇ ਕੰਮ। ਠੀਕ ਨਹੀਂ ਅੱਜ ਵੀਰ?
ਕੱਲ ਨੂੰ ਆਉਂਗੇ ਅਸੀਂ ਉਰੇ।
ਕੱਲ੍ਹ ਨੂੰ ਆਪਾਂ ਨੇ ਆਹ ਦੇ ਆਉਣੀ ਫਰੇਮ, ਫੋਟੋ ਬਣਾਉਣੀ, ਫੋਟੋ ਫੋਟੋ ਲਵਾ ਕੇ ਲੈ ਜਾਣਾ ਕੱਲ੍ਹ ਨੂੰ। ਯਾਰ ਸਾਜਰੇ ਆ ਜੀ ਸਨੀ, ਲਾਈਟਾਂ ਦਾ ਕੰਮ ਕਰ ਲਈਆਂ ਆਹ।
ਮਣੀ ਇੱਕ ਜਿਹੜਾ ਆਇਆ ਤਾਂ ਇੱਕ ਵਾਰ ਖੰਨੇ ਦਿੰਦਾ ਹੈ ਜਿਹੜਾ, ਉਹ ਕਿਆ ਕਹਿੰਦਾ ਤਾਂ ਕਹਿੰਦਾ ਅਸੀਂ ਸਾਰੀ ਕਟਿੰਗ ਬਾਈ ਆ ਮਸ਼ੀਨ ਨਾਲ ਕਰਾਉਂਦੇ। ਉਹਨੇ ਜਿੰਨੀਆਂ ਉਹਨੇ ਜਿੰਨੀਆਂ ਵੀ ਡਿਜ਼ਾਈਨਿੰਗ
ਹਾਂ,
ਇੱਥੇ ਹੀ ਆ ਉਹਨੇ ਵਾਲਾ।
ਦਿਖਾਈਆਂ
ਤੈਨੂੰ ਦੱਸਿਆ ਨਹੀਂ?
ਹਾਂ
ਸਾਰੀਆਂ ਚੌਰਸ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਕੋਈ ਗਲਾਈ ਚ ਹੈਗੀ ਆ? ਕਹਿੰਦਾ ਨਹੀਂ। ਮੈਂ ਕਿਹਾ ਇਹ ਤਾਂ ਮਸ਼ੀਨ ਨਾਲ ਤਾਂ ਚੌਰਸੇ ਹੋਣੀਆਂ ਸਾਰੀਆਂ ਡਿਜ਼ਾਈਨਿੰਗ।
ਉਹ ਨਹੀਂ, ਸੀ ਐਨ ਸੀ ਪੇ ਕਰਾਉਂਦੇ ਅੱਧੀ ਲਾਈਨ, ਅੱਧੇ ਸਾਰੇ।
ਸਾਰੇ ਹਾਂ ਉਧਰ ਉਹਦੇ ਕਰਕੇ ਬਾਈ ਆ ਦੇਖ ਲਓ, ਹੱਥ ਦਾ ਡਿਜ਼ਾਈਨ ਬਣਿਆ ਹੋਇਆ ਇਹ। ਇਹ ਲੋਕ ਮਸ਼ੀਨਾਂ ਵਾ ਕਰਾਉਂਦੇ ਆ। ਮੁੰਡੇ ਦੇ ਹੈ ਗੁਣ, ਗੁਣ ਤਾਂ ਆਪਾਂ ਕਹਿੰਦੇ ਆ।
ਆ ਕਿਆ ਸੋਹਣਾ ਹੋ ਗਿਆ ਉਹ ਆਹ ਸਿੰਘ ਜਾ।
ਦੇਖ ਤਾਂ
ਇਹ ਸਾਲਾ ਮੈਨੂੰ ਛੋਟਾ ਬੜਾ ਲੱਗਦਾ।
ਕਿਵੇਂ
ਆਹ ਸਿੰਘ ਆ, ਆਹ ਸਿੰਘ ਦਾ ਫਰਕ ਹੈ।
ਨਹੀਂ
ਆ ਦੇਖੀ ਤੇ ਦੇਖਣ ਲੱਗ ਗਿਆ।
ਸਹੀ ਨਹੀਂ ਲੱਗਦਾ ਫਰਕ।
ਇਹਨੇ ਕਹਿਣਾ ਹੁਣ ਬੱਲੇ ਤੁਹਾਡੇ ਪੂਰਾ ਤੁਹਾਡਾ ਟਰੈਕਟਰ ਲੈ ਜਾਓ ਜਾਓ, ਮੈਨੂੰ ਦੁਖੀ ਨਾ ਕਰੋ।
ਪਕਾਇਆ ਪਿਆ ਹੈ।
ਹੁਣ ਜੇ ਜੇ ਹੁਣ ਸਾਹਿਬ ਜੋ ਨਾ ਕਹਿੰਦਾ ਨਹੀਂ ਬਾਬੇ, ਮੈਂ ਪੱਕਾ ਕਹਿ ਦੇਣਾ ਤੁਸੀਂ ਲੈ ਜਾਓ ਤੁਸੀਂ।
ਵੀ ਸਵੇਰ ਦਾ ਕੜਦਾ ਆਇਆ ਤੂੰ।
ਨਾ ਮੈਨੂੰ ਤਾਂ ਹਾਮੀ ਭਰਨੀ ਪੈਂਦੀ ਭਾਈ। ਉਹ ਨਾ ਕੰਮ 'ਚ ਨਹੀਂ ਕੋਈ ਕਸਰ ਛੱਡਦਾ ਯਾਰ, ਕੰਮ ਦੀ ਆਪਾਂ ਗਾਰੰਟੀ ਚੈੱਕ ਦੇ ਮੁੰਡੇ ਦੀ, ਕੰਮ ਤਸੱਲੀ ਵਾਲਾ।
ਅੱਜ ਸਾਹਿਲ ਕਹਿੰਦਾ ਕਹਿੰਦਾ ਲੈ ਉਹਨੇ ਕਿੱਥੇ ਸਿੱਧਾ ਹੋਣਾ, ਕਹਿੰਦਾ ਵਿੰਗਾ ਤਾਂ ਇੰਨਾ ਬਕਸਾ ਪਿੱਛੇ ਤੇ।
ਹਾਂ ਕਿਹੜਾ?
ਮੈਂ ਕਿਹਾ ਸਭ ਕੁਝ ਕਰੂੰਗਾ।
ਉਹਨੂੰ ਆਇਆ ਹੋਗਾ ਵੀ ਬਿੰਗਾ ਪਿੱਛੇ।
ਨਹੀਂ ਵਿੰਗਾ ਨਹੀਂ ਹੈਗਾ ਉਹ, ਥੋੜਾ ਬਹੁਤਾ ਤਾਂ ਯਾਰ ਰਹਿਣਾ ਹੀ ਹੈ ਕਿਉਂਕਿ ਉਹਦੇ
ਹੈਗਾ ਤਾਂ ਥੋੜਾ ਜਿਹਾ ਫਰਕ ਤਾਂ ਪਿਆ।
ਉਹ ਤੁਸੀਂ ਨਾ ਕੱਲ ਮਿਣਿਆ ਜਦ ਥੋੜਾ ਜਿਹਾ ਹੋ ਗਿਆ।
ਫ- ਨਟਾਂ ਦਾ ਬਹੁਤ ਫਰਕ ਆ।
ਇੱਕ ਉਹਦਾ ਮੁੰਡੇ ਦਾ ਕਰਨਾ ਹੁਣ ਸੈੱਟ,
ਮਿਣਿਆ ਨਹੀਂ, ਮਿਣਨ 'ਚ ਕੋਈ ਫਰਕ ਨਹੀਂ ਪਿਆ। ਇੱਧਰ ਦੋ ਬੰਦਿਆਂ ਨੇ ਧੱਕਤਾ ਬਕਸਾ, ਉਹਦੇ ਕਰਕੇ ਉਹ- ਇਹ ਪਹਿਲੇ ਉਹ ਨਿਸ਼ਾਨ ਗਲਤ ਲੱਗ ਗਿਆ।
ਚੱਲ ਕੋਈ ਨਾ, ਉਹ ਤਾਂ ਫਰੇਮਾਂ ਦੀ ਕਿਹੜੇ ਦਾ?
ਉਹਦਾ ਮੁੰਡੇ ਦਾ ਕਰਨਾ ਉਹੀ ਫਿੱਟ ਪੰਦਰਾਂ ਇੰਚੀ ਦੋ ਵੇਸਾਂ ਦਾ ਥੱਲੇ ਤੇ ਲੈਦਾ ਹੀ ਬਾਕਸ ਬਣਾਉਣਾ।
ਉਹ ਆਹ ਰਹਿ ਗਿਆ ਤੇਰਾ ਲਾਉਣੇ ਨੂੰ ਆਹ।
ਸ- ਸਹਿਲ ਦਾ,
ਬਾਪ ਲੱਗੇ ਜੋੜਿਆ ਕਰਨੇ ਉਹਨੇ।
ਕਿਆ ਕਿਹੜਾ ਆ ਰਹਿ ਗਿਆ
ਨਾ ਉਹ ਮੁੰਡਾ, ਸੱਚੀ ਗੱਲ ਆ।
ਸਹਿਲ ਦਾ।
ਨਹੀਂ ਨਹੀਂ, ਉਹ ਦੂਆ ਮੁੰਡਾ ਜਿਹੜਾ ਆਉਂਦਾ ਹੁੰਦਾ ਇੱਧਰੋਂ ਆਉਂਦਾ ਨਹੀਂ ਮੱਕੋ ਤੇ ਆ ਜਿਹੜਾ
ਉੱਥੇ ਲਾਈਟ ਲੱਗ ਜੂਗੀ ਤੇਰੀ।
ਯਾਰ,
ਮੋਟਰਸਾਈਕਲ ਆਉਂਦਾ,
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਅਲਝਾਉਂਦਾ ਯਾਰ ਬੰਦਾ,
ਕਿਆ ਕਹਿੰਦਾ?
ਕੁਛ ਨਹੀਂ ਕਿਹਾ।
ਅਲਝਾਉਣਾ ਅਲਝਾਉਂਦਾ ਬੰਦਾ।
ਓਏ ਸਨੀ ਮੇਰੀ ਗੱਲ ਸੁਣ, ਸਵੇਰੇ ਸਾਜਰੇ ਆ ਕੇ ਨਾ ਲਾਈਟਾਂ ਵਾਲਾ ਕੰਮ ਕਰ ਦਿਓ ਯਾਰ।
ਯਾਰ ਲਾਈਟਾਂ ਲਿਆਉਣੀਆਂ ਪੈਣੀਆਂ ਪਹਿਲਾਂ, ਲਾਈਟਾਂ ਲਿਆਉਣੀਆਂ ਪੈਣੀਆਂ।
ਮਨੀ ਹੈਂ?
ਦੇਖ ਲਈ ਕਿੱਧਰ ਸਿੱਧਾ ਪੁੱਠਾ।
ਉਹਦਾ ਮੈਂ ਲਿਆ ਦੂੰਗਾ ਤੈਨੂੰ, ਅੱਧੇ ਘੰਟੇ ਦੀ ਗੱਲ ਆ ਯਾਰ ਸਾਰੀ।
ਹਾਂ ਮਨੀ ਤੂੰ ਤੂੰ ਚਲੇ ਜਾਈਂ।
ਸਿੱਧਾ ਪੁੱਠਾ ਦੇਖ ਲਈ। ਉਹ ਲੱਖ ਜਾ।